ਹੁਣ ਤੁਸੀਂ ਪੰਜਾਬ ਦੀ ਇਸ ਵਾਰਦਾਤ ਬਾਰੇ ਆਪਣਾ ਕਮੈਂਟ ਲਿਖ ਕੇ ਦੱਸਿਓ, ਇਹ ਕੋਈ ਬਹਾਦਰੀ ਹੈ ਜਾਂ ਬੇਸ਼ਰਮੀ ਤੇ ਬੇਵਕੂਫੀ ਹੈ? ਵਾਰਦਾਤ ਵਾਪਰੀ ਹੈ ਪੰਜਾਬ ਦੇ ਲੁਧਿਆਣਾ ਦੇ ਵਿੱਚ। ਹੋਇਆ ਕੀ, ਇੱਕ ਮੁੰਡੇ ਨੇ ਕਿਸੇ ਕੁੜੀ ਦੇ ਨਾਲ ਅਦਾਲਤੀ ਵਿਆਹ ਕਰਾ ਲਿਆ। ਆਪਣੀ ਸਹਿਮਤੀ ਦੇ ਨਾਲ ਉਹ ਜੀਵਨ ਸਾਥੀ ਬਣ ਗਏ ਤੇ ਆਪਣਾ ਜੀਵਨ ਜਿਉਣ ਲੱਗ ਪਏ। ਤੇ ਜਿਹੜਾ ਉਸ ਕੁੜੀ ਦਾ ਪਿਓ ਸੀ, ਦੋ ਭਰਾ ਸੀ ਤੇ ਚਾਚਾ ਸੀ, ਉਹਨਾਂ ਦੇ ਅੰਦਰ ਇਸ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਤੇ ਅੱਗ ਭੜਕੀ ਤੇ ਉਹਨਾਂ ਨੇ ਫਿਰ ਕੀ ਕਰਤੂਤ ਕੀਤੀ, ਉਹ ਤੁਸੀਂ ਦੱਸਿਓ ਕਿ ਠੀਕ ਕੀਤਾ ਕਿ ਗਲਤ ਕੀਤਾ। ਉਹਨਾਂ ਨੇ ਇਸ ਪੂਰੀ ਘਟਨਾ ਦਾ ਬਦਲਾ ਲਿਆ ਮੁੰਡੇ ਦੀ ਭੈਣ ਤੋਂ। ਹੁਣ ਵਿਆਹ ਕਰਾਉਣ ਵਾਲੇ ਮੁੰਡੇ ਦੀ ਭੈਣ ਨੇ ਪੁਲਿਸ ਦੇ ਕੋਲ ਲੁਧਿਆਣਾ ਦੇ ਥਾਣਾ ਟਿੱਬਾ ਦੇ ਵਿੱਚ ਇਹ ਸ਼ਿਕਾਇਤ ਦਰਜ ਕਰਾਈ ਹੈ ਕਿ ਕੁੜੀ ਦੇ ਪਿਤਾ ਨੇ, ਕੁੜੀ ਦੇ ਭਰਾ ਨੇ, ਕੁੜੀ ਦੇ ਚਾਚੇ ਨੇ ਤੇ ਉਹਨਾਂ ਦੇ ਇੱਕ ਦੋਸਤ ਨੇ ਮਿਲ ਕੇ ਮੇਰੇ ਨਾਲ ਧੱਕੇ ਨਾਲ ਬਲਾਤਕਾਰ ਕੀਤਾ, ਜਬਰ ਜਨਾਹ ਕੀਤਾ, ਮੇਰੀ ਬੇਪੱਤੀ ਕੀਤੀ ਹੈ ਔਰ ਮੈਨੂੰ ਇਸ ਦਰਮਿਆਨ ਉਹਨਾਂ ਨੇ ਡਰਾਇਆ ਵੀ ਹੈ, ਧਮਕਾਇਆ ਵੀ ਹੈ ਔਰ ਮੇਰੀ ਵੀਡੀਓ ਵੀ ਗਲਤ ਕੰਮ ਦੀ ਬਣਾਈ ਹੈ। ਔਰ ਪਹਿਲਾਂ ਮੈਂ ਡਰ ਗਈ ਸੀ, ਮੈਂ ਮੈਨੂੰ ਐ ਸੀ ਕਿ ਮੈਨੂੰ ਮਾਰ ਦੇਣਗੇ, ਪਰ ਫਿਰ ਹੁਣ ਮੈਂ ਹੌਸਲਾ ਕਰਕੇ ਪੁਲਿਸ ਦੇ ਕੋਲ ਆਈ ਹਾਂ। ਤਾਂ ਪੁਲਿਸ ਦੇ ਜਿਹੜੇ ਥਾਣਿਆਂ ਦੇ ਐਸਐਚਓ ਹੈ ਥਾਣਾ ਟਿੱਬਾ ਦੇ ਭਗਤਵੀਰ ਸਿੰਘ, ਉਹਨਾਂ ਨੇ ਦੱਸਿਆ ਕਿ ਕੁੜੀ ਦੇ ਪਿਤਾ, ਭਰਾ, ਚਾਚਾ ਤੇ ਇੱਕ ਦੋਸਤ, ਜਿਨ੍ਹਾਂ ਦੇ ਨਾਂ ਵਰਿੰਦਰ ਸਿੰਘ, ਰਵਿੰਦਰ ਸਿੰਘ, ਅਮਨ ਸਿੰਘ ਤੇ ਸੰਦੀਪ ਸਿੰਘ ਨੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਤੇ ਉਹ ਇਹ ਸਾਰਾ ਕਾਂਡ ਕਰਕੇ ਉਹ ਯੂਪੀ ਨੂੰ ਭੱਜ ਗਏ ਸੀਗੇ ਤੇ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੇ ਪੂਰੀ ਘਟਨਾ ਦਾ ਸੱਚ ਕੀ ਹੈ, ਇਹ ਪੜਤਾਲ ਤੋਂ ਬਾਅਦ ਸਾਹਮਣੇ ਆਏਗਾ ਕਿ ਕੀ ਇਹ ਸਾਰਿਆਂ ਨੇ ਇਹ ਕੰਮ ਕੀਤਾ ਹੈ ਜਾਂ ਇਹ ਘਟਨਾ ਕਿੰਜ ਹੋਈ ਹੈ ਜਾਂ ਨਹੀਂ ਹੋਈ। ਪਰ ਇੱਥੇ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਤੁਸੀਂ ਦੇਖੋ, ਪਹਿਲੀ ਗੱਲ ਕਿ ਜੇ ਕੋਈ ਮੁੰਡੇ ਕੁੜੀਆਂ ਆਪਣੀ ਮਰਜ਼ੀ ਦੇ ਨਾਲ ਜੀਵਨ ਸਾਥੀ ਬਣਨਾ ਚਾਹੁੰਦੇ ਨੇ, ਅੱਜ ਕੱਲ ਦਾ ਪੜ੍ਹਿਆ ਲਿਖਿਆ ਦੌਰ ਹੈ, ਇੱਕੀ, ਬਾਈ, ਤੇਈ ਸਾਲ ਦੇ ਮੁੰਡੇ ਕੁੜੀਆਂ ਡੀਸੀ, ਤਹਿਸੀਲਦਾਰ, ਐਸਐਚਓ ਲੱਗ ਜਾਂਦੇ ਨੇ, ਤਾਂ ਉਸ ਜ਼ਮਾਨੇ ਦੇ ਵਿੱਚ ਆਪਣਾ ਜੀਵਨ ਸਾਥੀ ਜੇ ਕੋਈ ਆਪਦੀ ਮਰਜ਼ੀ ਨਾਲ ਚੁਣਦਾ ਹੈ ਤਾਂ ਇਸ ਦੌਰ ਦੇ ਵਿੱਚ ਉਹਨੂੰ ਗੁਨਾਹ ਕਿਵੇਂ ਕਿਹਾ ਜਾ ਸਕਦਾ ਹੈ? ਪਰ ਜੇ ਫੇਰ ਵੀ ਕਿਸੇ ਨੂੰ ਗਲਤ ਲੱਗਦਾ ਹੈ ਤਾਂ ਕੀ ਮੁੰਡੇ ਦੀ ਭੈਣ ਤੋਂ ਬਦਲਾ ਲੈਣਾ, ਉਹਦੀ ਭੈਣ ਨਾਲ ਬਲਾਤਕਾਰ ਕਰਨਾ, ਸਮੂਹਕ ਤੌਰ ਤੇ ਕਰਨਾ, ਉਹਦੀ ਵੀਡੀਓ ਬਣਾਉਣੀ, ਕੀ ਇਹ ਕੋਈ ਬਹਾਦਰੀ ਹੈ? ਕੀ ਇਹ ਕੋਈ ਸੂਰਮਤਾਈ ਹੈ ਜਾਂ ਫਿਰ ਇਹ ਬੇਸ਼ਰਮੀ ਜਾਂ ਬੇਵਕੂਫੀ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਨੂੰ ਲੱਗਦਾ ਕਿ ਇਹ ਬੇਸ਼ਰਮੀ ਹੈ, ਇਹ ਬੇਵਕੂਫੀ ਹੈ। ਔਰ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ।
ਅਸੀਂ ਸਾਡੇ ਸਮਾਜ ਦੇ ਵਿੱਚ ਇਹ ਇੱਕ ਬਹੁਤ ਗਲਤ ਚੀਜ਼ ਹੈ ਕਿ ਅਸੀਂ ਬੰਦੇ ਜਦੋਂ ਆਪਸ ਦੇ ਵਿੱਚ ਲੜਦੇ ਵੀ ਹਾਂ ਤਾਂ ਅਸੀਂ ਇੱਕ ਦੂਜੇ ਦੀ ਬੇਇੱਜ਼ਤੀ ਕਰਨ ਦੇ ਲਈ, ਬੰਦਾ ਬੰਦੇ ਨੂੰ ਗਲਤ ਨਹੀਂ ਕਹਿੰਦਾ, ਬੰਦਾ ਬੰਦੇ ਨੂੰ ਮਾੜਾ ਨਹੀਂ ਕਹਿੰਦਾ, ਬੰਦਾ ਬੰਦੇ ਦੀਆਂ ਘਰ ਬੈਠੀਆਂ ਬੇਕਸੂਰ ਧੀਆਂ ਭੈਣਾਂ ਤੇ ਮਾਵਾਂ ਨੂੰ ਗਾਲਾਂ ਕੱਢਦਾ, ਤੇਰੀ ਮਾਂ ਨੂੰ ਐ, ਤੇਰੀ ਭੈਣ ਨੂੰ ਐ, ਤੇਰੀ ਧੀ ਨੂੰ ਐ। ਮਤਲਬ ਅਸੀਂ ਪੰਜਾਬੀ ਆਪਦੇ ਆਪ ਨੂੰ ਬੜੇ ਇੱਜ਼ਤਦਾਰ ਕਹਾਉਂਦੇ ਆ। ਅਸੀਂ ਇਹ ਫੂਟਾਂ ਮਾਰਦੇ ਆ, ਫੜਾਂ ਮਾਰਦੇ ਆ ਵੀ ਅੰਗਰੇਜ਼ਾਂ ਨਾਲੋਂ ਅਸੀਂ ਇੱਜ਼ਤਦਾਰ ਆ, ਅਸੀਂ ਬਹੁਤ ਪੰਜਾਬੀ ਇੱਜ਼ਤਦਾਰ ਆ। ਪਰ ਮੈਂ ਜਿੰਨਾ ਕੁ ਅੱਜ ਤੱਕ ਵੇਖਿਆ, ਉਹਨਾਂ ਗੋਰਿਆਂ ਦੇ ਦੇਸ਼ਾਂ ਦੇ ਵਿੱਚ ਮਾਂ, ਭੈਣ ਤੇ ਧੀ ਦੀ ਗਾਲ ਉਹਨਾਂ ਨੇ ਬਣਾਈ ਨਹੀਂ, ਉਹ ਬਣਾਈ ਨਹੀਂ। ਤੇ ਅਸੀਂ ਗੱਲ-ਗੱਲ ਤੇ ਮਾਂ, ਭੈਣ, ਧੀ ਦੀ ਗਾਲ ਕੱਢਦੇ ਆ। ਬੰਦੇ ਨੇ ਬੰਦੇ ਤੋਂ ਬਦਲਾ ਲੈਣਾ ਤਾਂ ਮਾਂ, ਭੈਣ, ਧੀ ਦੀ ਗਾਲ ਕੱਢ ਕੇ ਲੈਣਾ, ਤੇ ਉਂਝ ਅਸੀਂ ਇੱਜ਼ਤਦਾਰ ਆ, ਉਂਝ ਅਸੀਂ ਬਹੁਤ ਸ਼ਾਨਾਂ ਮੱਤੇ ਆ। ਮੈਨੂੰ ਲੱਗਦਾ ਹੈ ਆਹ ਜਿਹੜੀ ਘਟਨਾ ਵਾਪਰੀ ਹੈ ਕਿ ਜੇ ਮੁੰਡੇ ਤੇ ਗੁੱਸਾ ਸੀ ਵੀ ਉਹਨੇ ਕੁੜੀ ਦੇ ਨਾਲ ਅਦਾਲਤ ਦੇ ਵਿੱਚ ਜਾ ਕੇ ਵਿਆਹ ਕਿਉਂ ਕਰਾ ਲਿਆ, ਮੁੰਡੇ ਤੇ ਪਰਚਾ ਦਰਜ ਕਰਾਉਂਦੇ ਜਾਂ ਜੋ ਵੀ ਕਰਦੇ ਮੁੰਡੇ ਨਾਲ ਕਰਦੇ। ਮੈਂ ਇਸ ਹੱਕ 'ਚ ਨਹੀਂਗਾ ਕਿ ਮੁੰਡੇ ਨੂੰ ਮਾਰ ਦਿੰਦੇ ਜਾਂ ਮੁੰਡੇ ਨੂੰ ਕੁੱਟ ਦਿੰਦੇ, ਮੈਂ ਮੈਂ ਇਸ ਹੱਕ 'ਚ ਨਹੀਂ ਆ। ਪਰ ਜੇ ਉਹਨਾਂ ਨੇ ਕਰਨਾ ਸੀ ਤਾਂ ਉਹਦੀ ਭੈਣ ਤੋਂ ਬਦਲਾ ਲੈਣ ਦਾ ਕੀ ਮਤਲਬ ਸੀ? ਉਹਦੀ ਭੈਣ ਦੇ ਨਾਲ ਬਲਾਤਕਾਰ ਕਰਕੇ ਉਹਨਾਂ ਨੇ ਇਹ ਕੀ ਸਾਬਤ ਕੀਤਾ? ਅਸਲ ਦੇ ਵਿੱਚ ਇਹ ਕੋਈ ਕਿਸੇ ਇੱਕ ਬੰਦੇ, ਇੱਕ ਮਰਦ ਦੀ ਜਾਂ ਇੱਕ ਥਾਂ ਦੀ ਘਟਨਾ ਦੀ ਮਾਨਸਿਕਤਾ ਨਹੀਂ, ਇਹ ਸਾਡੇ ਪੂਰੇ ਸਮਾਜ ਦੀ ਮਾਨਸਿਕਤਾ ਦਾ, ਸਾਈਕੀ ਦਾ ਅਸਲ ਚਿਹਰਾ ਹੈ ਵੀ ਅਸੀਂ ਕਿਸ ਪੱਧਰ ਤੇ ਔਰਤਾਂ ਨੂੰ, ਧੀਆਂ ਭੈਣਾਂ ਨੂੰ ਸਾਡੀਆਂ ਜਿਹੜੀਆਂ ਅਖੌਤੀ ਅਣਖਾਂ ਮੈਂ ਕਹੂੰਗਾ, ਉਹਦੇ ਵਿੱਚ ਘੜੀਸ ਲੈਂਦੇ ਆ। ਤੇ ਅਸੀਂ ਪਿੰਡਾਂ ਦੇ ਵਿੱਚ ਆਮ ਹੀ ਦੇਖਦੇ ਹਾਂ ਕਿ ਜੇ ਬੰਦੇ ਲੜ ਪੈਣ ਤੇ ਆਮ ਤੌਰ ਤੇ ਹੀ ਪੁਰਾਤਨ ਸਮਿਆਂ ਤੋਂ ਜਦੋਂ ਅਸੀਂ ਕਹਿੰਦੇ ਹਾਂ ਅਸੀਂ ਬੜੇ ਅਣਖੀ ਹੁੰਦੇ ਸੀ ਸਾਡੇ ਦਾਦੇ ਪੜਦਾਦੇ, ਉਦੋਂ ਤੋਂ ਇੱਕ ਦੂਜੇ ਦੀਆਂ ਧੀਆਂ ਭੈਣਾਂ ਤੋਂ ਬਦਲੇ ਲੈਣ ਵਾਲੀਆਂ ਘਟਨਾਵਾਂ ਦੇ ਜ਼ਿਕਰ ਮਿਲਦੇ ਨੇ। ਆ ਜਦੋਂ ਉੱਨੀ ਸੌ ਸੰਤਾਲੀ ਵਾਪਰਿਆ, ਉਦੋਂ ਤਾਂ ਸਾਡੇ ਦਾਦਿਆਂ ਪੜਦਾਦਿਆਂ ਵਾਲਾ ਵੇਲਾ ਸੀ ਨਾ, ਉਦੋਂ ਇਹਨਾਂ ਨੇ ਕੀ ਕੀਤਾ? ਉੱਨੀ ਸੌ ਸੰਤਾਲੀ ਵੇਲੇ ਇੱਕ ਦੂਜੇ ਤੋਂ ਗੁੱਸੇ ਕੱਢਣ ਲਈ ਇੱਕ ਦੂਜੇ ਧਰਮਾਂ ਦੀਆਂ ਧੀਆਂ ਭੈਣਾਂ ਚੱਕੀਆਂ ਗਈਆਂ, ਉਹਨਾਂ ਨਾਲ ਬਲਾਤਕਾਰ ਕੀਤੇ ਗਏ, ਛਾਤੀਆਂ ਵੱਢੀਆਂ ਗਈਆਂ, ਧੀਆਂ ਭੈਣਾਂ ਨੂੰ ਕੋਹਿਆ ਗਿਆ, ਚੁੱਕ ਚੁੱਕ ਕੇ ਆਪਣੇ ਘਰਾਂ 'ਚ ਰੱਖਿਆ ਗਿਆ। ਤੇ ਕਹਿਣ ਨੂੰ ਅਸੀਂ ਬਹੁਤ ਅਣਖੀ ਹਾਂ। ਮੈਨੂੰ ਇਹ ਗੱਲ ਕਦੇ ਨਹੀਂ ਜਚੀ ਵੀ ਦਾਦਿਆਂ ਪੜਦਾਦਿਆਂ ਪੁਰਾਣੇ ਵੇਲਿਆਂ 'ਚ ਧੀਆਂ ਭੈਣਾਂ ਦੀ ਇੱਜ਼ਤ ਬੜੀ ਸੀ। ਹਾਂ, ਸੋ ਕਾਲਡ ਅਖੌਤੀ ਦਿਖਾਵਾ ਸੀਗਾ ਜ਼ਿਆਦੇ, ਪਰ ਉੱਨੀ ਸੌ ਸੰਤਾਲੀ ਨੇ ਸਾਰਾ ਭੇਦ ਖੋਲ੍ਹਿਆ। ਚੁਰਾਸੀ ਵੇਲੇ ਕੀ ਹੋਇਆ?
ਉਦੋਂ ਸਾਡੇ ਪਿਓਆਂ ਦਾ ਵੇਲਾ ਸੀ ਉੱਨੀ ਸੌ ਚੁਰਾਸੀ, ਸੰਤਾਲੀ ਵੇਲੇ ਸਾਡੇ ਦਾਦਿਆਂ ਪੜਦਾਦਿਆਂ ਦਾ ਵੇਲਾ ਸੀ। ਉਸ ਤੋਂ ਥੋੜਾ ਪਿੱਛੇ ਚਲੇ ਜਾਓ, ਜਦੋਂ ਵੀ ਕਿਤੇ ਮਰਦਾਂ ਦਾ ਦਾਅ ਲੱਗਿਆ, ਉਹਨਾਂ ਨੇ ਇੱਕ ਦੂਜੇ ਨੂੰ ਵੱਢਿਆ ਮਾਰਿਆ ਹੈ, ਪਰ ਜ਼ਿਆਦਾ ਇੱਕ ਦੂਜੇ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ, ਬੇਪੱਤੀਆਂ ਕੀਤੀਆਂ। ਤੇ ਇਹ ਸਾਡੀ ਅਸਲੀ ਮਾਨਸਿਕਤਾ, ਸਾਡੀ ਅਸਲੀ ਸਾਈਕੀ, ਸਾਡੇ ਅੰਦਰ ਦੀ ਸੋਚ ਨੂੰ ਪ੍ਰਗਟ ਕਰਦੀਆਂ ਇਹ ਚੀਜ਼ਾਂ। ਹੁਣ ਜਿਹਨੂੰ ਲੱਗਦਾ ਹੈ ਕਿ ਮੈਂ ਗਲਤ ਬੋਲ ਰਿਹਾ, ਗਾਲ ਕੱਢੇ ਬਿਨਾ ਆਪਣਾ ਕਮੈਂਟ ਲਿਖਿਓ ਤੇ ਇਹਦੇ ਉੱਪਰ ਆਪਾਂ ਜਦੋਂ ਮਰਜ਼ੀ ਵਿਚਾਰ ਕਰ ਸਕਦੇ ਹਾਂ। ਮੈਨੂੰ ਨਹੀਂ ਲੱਗਦਾ ਕਿ ਅਸੀਂ ਯੂਰਪ ਦੇ ਲੋਕਾਂ ਤੋਂ ਵੱਧ ਇੱਜ਼ਤਦਾਰ ਹਾਂ, ਮੈਨੂੰ ਨਹੀਂ ਇਹ ਕਦੇ ਵੀ ਲੱਗਾ। ਮੈਨੂੰ ਲੱਗਦਾ ਹੈ ਸ਼ਿਸ਼ਟਾਚਾਰ ਦੇ ਵਿੱਚ ਉਹ ਸਾਥੋਂ ਅੱਗੇ ਨੇ। ਜਿੰਨੇ ਬਲਾਤਕਾਰ ਤੇ ਧੀਆਂ ਨਾਲ ਛੇੜਛਾੜ ਦੇ ਕੇਸ ਸਾਡੇ ਵਾਪਰਦੇ ਆ ਦੇਸ਼ 'ਚ, ਓਨੇ ਉੱਥੇ ਨਹੀਂ ਵਾਪਰਦੇ। ਉੱਥੇ ਰਾਤ ਨੂੰ ਇੱਕ ਵਜੇ ਵੀ ਜੇ ਕਿਸੇ ਦੀ ਧੀ ਭੈਣ ਜਾਂਦੀ ਹੈ ਤਾਂ ਉਹਦੇ ਨਾਲ ਉਹਦੀ ਇੱਛਾ ਮਰਜ਼ੀ ਤੋਂ ਬਿਨਾਂ ਕੋਈ ਛੇੜਛਾੜ, ਬਦਤਮੀਜ਼ੀ ਨਹੀਂ ਹੋ ਸਕਦੀ। ਔਰ ਸਾਡੇ ਇੱਥੇ ਦਿਨੇ ਵੀ ਧਾਰਮਿਕ ਸਮਾਗਮਾਂ ਤੇ ਮੈਂ ਦੇਖਿਆ ਵਿੱਚ ਰੱਸੇ ਲਾ ਕੇ ਬਹਾਉਣਾ ਪੈਂਦਾ ਹੈ। ਗਏ ਧਾਰਮਿਕ ਸਮਾਗਮ ਤੇ, ਤੇ ਵਿਚਾਲੇ ਔਰਤਾਂ ਇੱਕ ਪਾਸੇ ਬਿਠਾ ਕੇ, ਬੰਦੇ ਦੂਜੇ ਪਾਸੇ ਬਿਠਾ ਕੇ, ਵਿੱਚ ਰੱਸੇ ਰੱਸੀਆਂ ਲਾ ਕੇ ਬਿਠਾਉਣਾ ਪੈਂਦਾ। ਸਾਨੂੰ ਇੰਨੀ ਕੁ ਇੱਜ਼ਤ ਅਣਖ ਵਾਲੇ ਅਸੀਂ ਲੋਕ ਹਾਂ, ਇਹ ਅਸਲੀਅਤ ਹੈ। ਸਾਡੇ ਪੰਜਾਬੀਆਂ 'ਚ ਖੂਬੀਆਂ ਬਹੁਤ ਨੇ, ਚੰਗਿਆਈਆਂ ਵੀ ਬਹੁਤ ਨੇ, ਪਰ ਇਹਦੇ ਨਾਲ ਨਾਲ ਕੌੜੇ ਸੱਚ ਵੀ ਹੈਗੇ ਨੇ। ਸੋ ਹੁਣ ਕਈ ਵੀਰ ਇਹ ਕਹਿੰਦੇ ਨੇ ਕਿ ਭਈਏ ਇੱਥੇ ਆ ਕੇ ਆਹ ਕਰਦੇ ਨੇ, ਉਹ ਕਰਦੇ ਨੇ, ਪਰ ਜਿੰਨੇ ਪੰਜਾਬ ਦੇ ਵਿੱਚ ਔਰਤਾਂ ਨਾਲ ਜਬਰ ਜਨਾਹ ਦੇ, ਬਲਾਤਕਾਰ ਦੇ ਜਾਂ ਘਟੀਆ ਹਰਕਤਾਂ ਦੇ ਕੇਸ ਦਰਜ ਹੁੰਦੇ ਨੇ, ਉਹਨਾਂ ਚੋਂ ਨੱਬੇ ਫੀਸਦੀ ਦੇ ਪਿੱਛੇ ਆ ਸਾਡੇ ਪੰਜਾਬੀਆਂ ਵਾਲੇ ਨਾਂ ਨਾਂ ਹੁੰਦੇ ਨੇ ਸਾਰੇ। ਆ ਜਿਵੇਂ ਇਹਦੇ ਵਿੱਚ ਆ ਰਿਹਾ ਰਵਿੰਦਰ ਸਿੰਘ ਹੈ, ਅਮਨ ਸਿੰਘ ਹੈ, ਵਰਿੰਦਰ ਸਿੰਘ ਹੈ, ਸੰਦੀਪ ਸਿੰਘ ਹੈ, ਆ ਜਿਹੜਾ ਪਰਚਾ ਅੱਜ ਮੈਂ ਤੁਹਾਨੂੰ ਦੱਸ ਰਿਹਾ। ਸੋ ਮੈਨੂੰ ਲੱਗਦਾ ਹੈ ਕਿ ਸਾਨੂੰ ਥੋੜਾ ਜਿਹਾ ਅਕਲ ਨਾਲ, ਬੁੱਧੀ ਨਾਲ ਸੋਚਣਾ ਸ਼ੁਰੂ ਕਰਨਾ ਚਾਹੀਦਾ ਹੈ। ਸੋ ਇਹਨਾਂ ਨੇ ਆ ਜਿਹੜੀ ਘਟਨਾ ਕੀਤੀ ਹੈ, ਇਹ ਨਿੰਦਣਯੋਗ ਹੈ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।